ਕਿਸਾਨਾਂ ਨੂੰ ਰਵਾ ਕੇ ਹੰਝੂ ਖੂਨ ਵਾਲੇ ਕਿਉਂ, ਹੁਣ ਹਾਕਮ ਵੀ ਫਿਰੇ ਖਿੜਖਿੜ ਹੱਸਿਆ। ਇਤਿਹਾਸ ਨੂੰ ਫਰੋਲ ਕੇ ਤੂੰ ਦੇਖ ਸੱਜਣਾ, ਕਈ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵਸਿਆ।
ਪਹਿਲਾਂ ਤਾਂ ਵੀਰ ਜੀ, ਜਿਹੜੀ ਤੁਸੀਂ ਪਹਿਲਾਂ ਚਾਰ ਲਾਈਨਾਂ ਬੋਲੀਆਂ ਸੀਗੀਆਂ ਜੀ, ਆਪਣੇ ਦਿਲ ਤੇ ਧਾ ਕਰ ਗਈ ਜੀ ਉਹ।
ਅਸੀਂ ਇਹ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਆ, ਅਸੀਂ ਆਪਣੇ ਦੇਸ਼ ਦੇ ਖਿਲਾਫ ਨਹੀਂ ਹੈਗੇ। Chandigarh ਦੇ ਲੋਕਾਂ ਨੂੰ ਪੰਚਾਇਤ ਨਾਮ ਨਵਾਂ ਜਿਹਾ ਸੀਗਾ, ਉਹਨਾਂ ਨੇ ਸੁਣਿਆ ਹੋਇਆ ਸੀ, ਮਹਿਸੂਸ ਕਦੇ ਨਹੀਂ ਸੀ ਕੀਤਾ। ਸੋ ਅਸੀਂ ਸੋਚਿਆ ਕਿ ਕਿਉਂ ਨਾ ਹੁਣ Chandigarh ਦੇ ਵਿੱਚ ਇੱਕ ਕਿਸਾਨ mahapanchayat ਕਰਵਾਈ ਜਾਵੇ। ਕੋਈ ਵੀ mahapanchayat ਜਿਹੜੀ ਹੋਊਗੀ, ਉਹ ਸੰਯੁਕਤ ਕਿਸਾਨ ਮੋਰਚੇ ਦੀ ਪ੍ਰਵਾਨਗੀ ਦੇ ਨਾਲ ਹੋਊਗੀ। ਸੋ ਸਾਨੂੰ ਉਸ ਚੀਜ਼ ਦੀ ਪ੍ਰਵਾਨਗੀ ਮਿਲ ਚੁੱਕੀ ਹੈ। ਵਲੰਟੀਅਰ ਦੀ ਵੀ ਸਾਡੇ ਕੋਲ ਸਾਰੀ ਜਾਣਕਾਰੀ ਹੋਊਗੀ। ਉਹ ਵਲੰਟੀਅਰਸ ਨੂੰ ਅਸੀਂ ਸਮਝਾ ਚੁੱਕੇ ਹਾਂ ਕਿ ਵੀ ਕੋਈ ਵੀ ਸ਼ਰਾਰਤੀ ਅਨਸਰ ਆਉਂਦਾ, ਅਸੀਂ ਉਹਦੇ ਨਾਲ ਕੋਈ ਹੱਥੋਂ ਪਾਈ ਨਹੀਂ ਕਰਨੀ, ਕੋਈ ਝਗੜਾ ਨਹੀਂ ਕਰਨਾ। ਅਸੀਂ ਉਹਨੂੰ ਫੜ ਕੇ ਸਿੱਧਾ ਪੁਲਿਸ ਦੇ ਹਵਾਲੇ ਕਰਨਾ, ਪੁਲਿਸ ਦੀ ਕਾਰਵਾਈ ਪੁਲਿਸ ਆਪਣੇ ਆਪ ਕਰੇਗੀ। ਸ਼ਹੀਦਾਂ ਦੀ ਆ ਅੱਜ ਇੱਕ ਮਾਂ ਬੋਲਦੀ, ਸ਼ਹਾਦਤਾਂ ਦੀ ਯਾਦ ਕਰ ਉਹ ਥਾਂ ਬੋਲਦੀ। ਪੂਰੇ ਜਜ਼ਬੇ ਦੇ ਨਾਲ ਉਹ ਤਾਂ ਗਿਆ ਸੀ, ਕੁਝ ਵੱਖਰਾ ਜਿਹਾ ਕਰ ਅਹਿਸਾਸ ਮੁੜੀ ਐ। ਤੁਸੀਂ ਪੁੱਤ ਹੱਕ ਲੈ ਕੇ ਮੁੜੇ ਹੋ ਦਿੱਲੀ ਤੋਂ, ਕੀ ਹੋਇਆ ਮੇਰੇ ਪੁੱਤ ਦੀ ਜੇ ਲਾਸ਼ ਮੁੜੀ ਐ, ਕੀ ਹੋਇਆ ਮੇਰੇ ਪੁੱਤ ਦੀ ਜੇ ਲਾਸ਼ ਮੁੜੀ ਐ। ਸ਼ਹੀਦਾਂ ਦੀ ਅੱਜ ਇੱਕ ਮਾਂ ਬੋਲਦੀ।
ਕਿਸਾਨਾਂ ਨੂੰ ਰਵਾ ਕੇ ਹੰਝੂ ਖੂਨ ਵਾਲੇ ਕਿਉਂ, ਹੁਣ ਹਾਕਮ ਵੀ ਫਿਰੇ ਖਿੜਖਿੜ ਹੱਸਿਆ। ਇਤਿਹਾਸ ਨੂੰ ਫਰੋਲ ਕੇ ਤੂੰ ਦੇਖ ਸੱਜਣਾ, ਕਈ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵਸਿਆ। The Khabarsaar channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਠਾਕੁਰ ਅਮਨਦੀਪ ਸਿੰਘ। ਅਸੀਂ ਗੱਲ ਕਰ ਰਹੇ ਹਾਂ ਸ਼ਹਿਰ Chandigarh ਦੀ। ਇੰਜ ਨਹੀਂ ਕਿ ਸ਼ਹਿਰ ਦੇ ਵਿੱਚ ਰਹਿੰਦੇ ਨੇ ਨੌਜਵਾਨ ਤੇ ਕਿਸਾਨੀ ਦੇ ਨਾਲ ਜਾਂ ਕਿਸਾਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇਸ ਗੱਲ ਦੀ ਗਵਾਹੀ ਦਿੰਦੇ ਨੇ ਨੌਜਵਾਨ ਜੋ ਇਸ ਵੇਲੇ ਸਾਡੇ ਨਾਲ ਖੜੇ ਨੇ, mahapanchayat ਕਰਨ ਜਾ ਰਹੇ ਨੇ। ਗੱਲਬਾਤ ਕਰਾਂਗੇ, ਪ੍ਰਤੀਕ ਮਾਨ ਖੜੇ ਨੇ, ਕਿਰਪਾਲ ਸਿੰਘ ਜੀ ਖੜੇ ਨੇ, ਪਰਮਿੰਦਰ ਸੰਧੂ ਖੜੇ ਨੇ। ਪ੍ਰਤੀਕ, ਪਹਿਲਾਂ ਵੀ ਅਸੀਂ ਦੇਖਿਆ ਜਦੋਂ ਵਿਰੋਧ ਹੋਇਆ ਹੈ, ਦਸਤਾਰਾਂ ਵੀ ਉਤਰੀਆਂ ਸੀ, ਪਰਚਾ ਮੇਰੇ ਖਿਆਲ ਤੁਹਾਡੇ ਤੇ ਵੀ ਹੋਇਆ ਸੀ।
ਬਿਲਕੁਲ।
ਤੇ ਹੁਣ 20 ਤਰੀਕ ਨੂੰ mahapanchayat ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ, ਉਹ ਕਿਵੇਂ ਪਲਾਨ ਹੋਇਆ? ਕਿ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਹੋਈ ਹੈ ਜਾਂ ਫਿਰ ਨਹੀਂ?
ਨਹੀਂ, ਬਿਲਕੁਲ ਜੀ। ਦੇਖੋ, ਕੋਈ ਵੀ ਪਲਾਨ ਕਰਨਾ ਹੁੰਦਾ, ਸੰਯੁਕਤ ਕਿਸਾਨ ਮੋਰਚੇ ਦੀ ਸਹਿਮਤੀ ਦੇ ਨਾਲ ਜਿਹੜਾ ਉਹ ਕੀਤਾ। ਤੇ ਸਾਡੇ ਇੱਥੇ Chandigarh ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਲੋਕ ਚੌਂਕ ਤੇ ਲਾਈਟ ਤੇ ਅਸੀਂ ਇੱਕ ਪਿੱਛੇ ਜਿਹੇ ਸੱਦਾ ਵੀ ਦਿੱਤਾ ਸੀ ਕਿ ਹਰ ਇੱਕ ਲਾਈਟ, ਹਰ ਇੱਕ ਚੌਂਕ ਕਿਸਾਨਾਂ ਨਾਲ ਖੜਨਗੇ ਲੋਕ। ਸੋ ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਇਸੇ ਕਰਕੇ ਅਸੀਂ ਸੋਚਿਆ ਕਿ ਕਿਉਂ ਨਾ ਹੁਣ ਇਸ ਤੋਂ ਅਗਲਾ ਸਟੈਪ ਲਿੱਤਾ ਜਾਵੇ। ਸੋ ਜਿਵੇਂ ਅਸੀਂ ਦੇਖ ਰਹੇ ਸੀ ਵੀ ਮੋਹਾਲੀ ਦੇ ਵਿੱਚ ਜਾਂ ਸੌਰੀ ਹਰਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਮਹਾਪੰਚਾਇਤਾਂ ਹੋ ਰਹੀਆਂ ਸੀ। ਸੋ chandigarh ਦੇ ਲੋਕਾਂ ਨੂੰ ਪੰਚਾਇਤ ਨਾਮ ਨਵਾਂ ਜਿਹਾ ਸੀਗਾ, ਉਹਨਾਂ ਨੇ ਸੁਣਿਆ ਹੋਇਆ ਸੀ, ਮਹਿਸੂਸ ਕਦੇ ਨਹੀਂ ਸੀ ਕੀਤਾ। ਸੋ ਅਸੀਂ ਸੋਚਿਆ ਕਿ ਕਿਉਂ ਨਾ ਹੁਣ chandigarh ਦੇ ਵਿੱਚ ਇੱਕ ਕਿਸਾਨ mahapanchayat ਕਰਵਾਈ ਜਾਵੇ, ਜਿਹਦੇ ਵਿੱਚ ਹੁਣ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਜੀ, ਰੁਲਦੂ ਸਿੰਘ ਮਾਨਸਾ ਤੇ ਗੁਰਨਾਮ ਸਿੰਘ ਚੜੂਨੀ ਜੀ, ਉਹ ਵਿਸ਼ੇਸ਼ ਤੌਰ ਤੇ ਆਉਣਗੇ। ਸੋ ਇਹਦੇ ਵਿੱਚ ਸਾਡੀ ਜਿੰਨੀ ਵੀ ਇੱਥੇ ਜਿੰਨੀਆਂ ਵੀ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਨੇ ਆਲਰੇਡੀ ਕਿਸਾਨੀ ਸੰਘਰਸ਼ ਦੇ ਵਿੱਚ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਨਾਲ ਲੈ ਕੇ ਸੋ ਅਸੀਂ ਜਿਹੜਾ ਇਹ 20 ਤਰੀਕ ਨੂੰ ਸੈਕਟਰ 25 ਰੈਲੀ ਗਰਾਊਂਡ ਦੇ ਵਿੱਚ ਜਿਹੜੀ ਇਹ ਕਿਸਾਨ mahapanchayat ਕਰਵਾਉਣ ਜਾ ਰਹੇ ਹਾਂ ਜੀ।
ਲੇਕਿਨ ਬੀਤੇ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹਦੇ ਵਿੱਚ ਕਿਹਾ ਗਿਆ ਕਿ mahapanchayat ਕੋਈ ਵੀ ਨਾ ਕਰਵਾਈ ਜਾਵੇ, ਅਸੀਂ ਬੇਨਤੀ ਕਰਦੇ ਹਾਂ। ਉਹਨਾਂ ਨੇ ਬੇਨਤੀ ਕੀਤੀ ਹੈ, ਤੇ ਕੀ ਉਹਨਾਂ ਕੋਲੋਂ ਹੁਣ ਪਰਮਿਸ਼ਨ ਲਈ ਗਈ ਹੈ ਜਾਂ ਪੁੱਛਿਆ ਗਿਆ ਹੈ?
ਨਹੀਂ, ਬਿਲਕੁਲ ਬਿਲਕੁਲ। ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਉਹਦੇ 'ਚ ਥੋੜ੍ਹੀ ਜਿਹੀ ਅਪਡੇਸ਼ਨ ਕਰਤੀ, ਉਹ ਇਹ ਕਰਤੀ ਕਿ ਕੋਈ ਵੀ mahapanchayat ਜਿਹੜੀ ਹੋਊਗੀ ਉਹ ਸੰਯੁਕਤ ਕਿਸਾਨ ਮੋਰਚੇ ਦੀ ਪ੍ਰਵਾਨਗੀ ਦੇ ਨਾਲ ਹੋਊਗੀ। ਸੋ ਸਾਨੂੰ ਉਸ ਚੀਜ਼ ਦੀ ਪ੍ਰਵਾਨਗੀ ਮਿਲ ਚੁੱਕੀ ਹੈ, ਇੱਕ ਨੰਬਰ। ਦੂਜਾ ਨੰਬਰ, ਉਹਨਾਂ ਨੇ ਇਹ ਵੀ ਫੈਸਲਾ ਲਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਨਾਮ ਹੇਠਾਂ ਕੋਈ ਵੀ mahapanchayat ਨਾ ਕਰਾਵੇ। ਸੋ ਇਹ ਸਾਡੀ ਜਿਹੜੀ ਇਹ mahapanchayat ਹੈ, ਨੌਜਵਾਨ ਕਿਸਾਨ ਏਕਤਾ chandigarh, ਪੇਂਡੂ ਸੰਘਰਸ਼ ਕਮੇਟੀ, ਗੁਰਦੁਆਰਾ ਸੰਗਠਨ, ਲੋਕ ਸੰਸਥਾ ਜਿਹੜੀ ਹੈ ਇੱਥੇ ਦੀਆਂ, ਹੋਰ ਜਿੰਨੀਆਂ ਵੀ ਸੰਸਥਾਵਾਂ ਨੇ, NGOs ਨੇ, ਉਹ ਰਲ ਮਿਲ ਕੇ ਜਿਹੜੇ chandigarh ਦੇ ਲੋਕ ਹੈ ਉਹ ਕਰਵਾ ਰਹੇ ਆ। ਤੇ ਇਹਦੇ ਨਾਲ ਸੱਦਾ ਜਿਹੜਾ ਹੈ ਉਹ ਪੰਚਕੂਲਾ, chandigarh, ਮੋਹਾਲੀ, ਅੰਬਾਲੇ ਤੋਂ ਲੈ ਕੇ ਅੰਬਾਲਾ, ਡੇਰਾਬੱਸੀ, ਇਹ ਉੱਪਰ ਅੱਗੇ ਰੋਪੜ ਤੱਕ ਜਿਹੜਾ ਬਹੁਤ ਵੱਡਾ ਇੱਕ ਹੱਬ ਬਣ ਚੁੱਕਿਆ। ਸੋ ਉਹ ਸਾਰੇ ਹੱਬ ਨੂੰ ਜਿਹੜਾ ਅਸੀਂ ਇਨਵੀਟੇਸ਼ਨ ਦੇ ਰਹੇ ਹਾਂ, ਸੱਦਾ ਦੇ ਰਹੇ ਹਾਂ ਜੀ।
ਲੇਕਿਨ ਕਈ ਸਾਡੇ ਵਰਗੇ ਵੀ ਹੋਣਗੇ ਜਿਹੜੇ ਬਿਨਾਂ ਸੱਦੇ ਦੇ ਵੀ ਆਣਗੇ, ਇੰਤਜ਼ਾਮ ਪੂਰੇ ਨੇ?
ਨਹੀਂ, ਪੂਰੇ ਇੰਤਜ਼ਾਮ ਨੇ। ਤੁਹਾਨੂੰ ਤਾਂ ਅਸੀਂ ਸਪੈਸ਼ਲ ਸੱਦ ਰਹੇ ਹਾਂ ਜੀ। ਤੇ ਮੀਡੀਆ ਲਈ ਅਲੱਗ ਤੋਂ ਇੱਕ ਕੈਬਿਨ ਬਣਿਆ ਹੋਊਗਾ, ਲੇਡੀਜ਼ ਦਾ ਪੰਡਾਲ ਅਲੱਗ ਤੋਂ ਬਣਿਆ ਹੋਊਗਾ, ਉੱਥੇ ਲੇਡੀਜ਼ ਵਲੰਟੀਅਰ ਅਲੱਗ ਤੋਂ ਹੋਣਗੀਆਂ, ਜਿਹੜੇ ਅੱਗੇ ਫਿਰ ਮਰਦਾਂ ਦਾ ਅਲੱਗ ਤੋਂ ਹੋਊਗਾ, ਸਟੇਜ ਦੀ ਅਲੱਗ ਕਮੇਟੀ ਹੋਊਗੀ, ਜਿਹੜਾ ਹੈਲਪ ਡੈਸਕ ਅਲੱਗ ਤੋਂ ਲੱਗਿਆ ਹੋਊਗਾ, ਟ੍ਰੈਫਿਕ ਦਾ ਜੱਥਾ ਸਾਡਾ ਅਲੱਗ ਤੋਂ ਲੱਗਿਆ ਹੋਊਗਾ। ਸਾਰੇ ਇੰਤਜ਼ਾਮ ਕਰਨ ਤੋਂ ਬਾਅਦ ਪ੍ਰਸ਼ਾਸਨ ਨੂੰ ਨਾਲ ਲੈ ਕੇ, chandigarh ਪ੍ਰਸ਼ਾਸਨ ਨੂੰ ਵੀ ਅਸੀਂ ਨਾਲ ਲੈ ਕੇ, ਕਿਉਂਕਿ ਅਸੀਂ ਇਹ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਆ, ਅਸੀਂ ਆਪਣੇ ਦੇਸ਼ ਦੇ ਖਿਲਾਫ ਨਹੀਂ ਹੈਗੇ। ਸੋ ਇਹ ਸ਼ਹਿਰ ਵੀ ਸਾਡਾ, ਇਹ ਦੇਸ਼ ਵੀ ਸਾਡਾ, ਇੱਥੇ ਅਨੁਸ਼ਾਸਨ, ਲਾਅ ਐਂਡ ਆਰਡਰ ਵੀ ਬਣਾ ਕੇ ਸਾਡੀ ਡਿਊਟੀ ਆ, ਇੱਕ ਪਹਿਲੇ ਨੰਬਰ ਤੇ ਸਾਡੀ ਆ, ਉਸ ਤੋਂ ਬਾਅਦ ਆਂਦੀ ਪ੍ਰਸ਼ਾਸਨ ਤੇ। ਸੋ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਇਹ mahapanchayat ਕਰਾਉਣ ਜਾ ਰਹੇ ਹਾਂ ਤੇ ਬੜੀ ਸ਼ਾਂਤੀ ਨਾਲ ਕਰਾਉਣੀ ਆ, ਕਿਉਂਕਿ ਸਾਡਾ ਸਿਰਫ ਅਸੀਂ ਇਕੱਠ ਦਿਖਾਉਣਾ, ਅਸੀਂ ਭੀੜ ਨਹੀਂ ਦਿਖਾਉਣੀ। ਇਕੱਠ ਤੇ ਭੀੜ 'ਚ ਬਹੁਤ ਫਰਕ ਹੁੰਦਾ। ਸੋ ਅਸੀਂ ਲੋਕਾਂ ਨੂੰ ਅਪੀਲ ਇਹੀ ਕਰਦੇ ਵੀ ਤੁਸੀਂ ਆਓ, ਸ਼ਾਂਤੀ ਨਾਲ ਆਓ, ਸ਼ਾਂਤੀ ਨਾਲ ਤੁਸੀਂ mahapanchayat 'ਚ ਸ਼ਾਮਲ ਹੋ ਤੇ ਉਹਨਾਂ ਜਿਹੜੇ ਤਿੰਨ ਲੀਡਰ ਆ ਰਹੇ ਉਹਨਾਂ ਦੇ ਵਿਚਾਰ ਸੁਣੋ।
ਤੁਸੀਂ ਗੱਲ ਬੜੀ ਵਧੀਆ ਕਹੀ ਵੀ ਸਾਡੇ ਲਈ ਦੇਸ਼ ਸਭ ਤੋਂ ਪਹਿਲਾਂ ਹੈ। ਤੁਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲ ਰਹੇ ਹੋ, ਪਰ ਕੀ ਤੁਸੀਂ ਇਸ ਚੀਜ਼ ਲਈ ਵੀ ਤਿਆਰ ਹੋ ਜਾਂ ਇੰਤਜ਼ਾਮ ਕੀਤੇ ਨੇ ਵੀ ਕੋਈ ਗਲਤ ਕੋਈ ਬੈਨਰ ਲੈ ਕੇ, ਬੋਰਡ ਲੈ ਕੇ, ਕੋਈ ਝੰਡਾ ਅਜਿਹਾ ਲੈ ਕੇ ਨਾ ਆਵੇ, ਜਿਵੇਂ 26 ਦਾ ਰੌਲਾ ਪਿਆ ਸੀ, ਉਹ ਚੀਜ਼ ਦੁਬਾਰਾ ਨਾ ਦੇਖਣ ਨੂੰ ਮਿਲੇ?
ਬਿਲਕੁਲ ਬਿਲਕੁਲ। ਸਾਡੇ ਜਿਹੜੇ ਵਲੰਟੀਅਰਸ ਹੈ ਸਪੈਸ਼ਲ, ਉਹਨਾਂ ਦੇ I cards ਬਣੇ ਨੇ, ਉਹਨਾਂ ਦੇ ਉੱਤੇ ਉਹਨਾਂ ਦੇ ID proof ਨਾਲ ਸਾਡੇ ਕੋਲ ਹੋਣਗੇ, ਕਿਉਂਕਿ ਅਸੀਂ ਇਹ ਵੀ ਨਹੀਂ ਦੇਖਣਾ ਕਿ ਵਲੰਟੀਅਰ ਕੌਣ ਆ ਕੇ ਖੜ੍ਹ ਗਿਆ। ਵਲੰਟੀਅਰ ਦੀ ਵੀ ਸਾਡੇ ਕੋਲ ਸਾਰੀ ਜਾਣਕਾਰੀ ਹੋਊਗੀ। ਉਹ ਵਲੰਟੀਅਰਸ ਨੂੰ ਅਸੀਂ ਸਮਝਾ ਚੁੱਕੇ ਹਾਂ ਕਿ ਵੀ ਕੋਈ ਵੀ ਸ਼ਰਾਰਤੀ ਅਨਸਰ ਆਉਂਦਾ, ਅਸੀਂ ਉਹਦੇ ਨਾਲ ਕੋਈ ਹੱਥੋਂ ਪਾਈ ਨਹੀਂ ਕਰਨੀ, ਕੋਈ ਝਗੜਾ ਨਹੀਂ ਕਰਨਾ।
ਅਸੀਂ ਉਹਨੂੰ ਫੜ ਕੇ ਸਿੱਧਾ ਪੁਲਿਸ ਦੇ ਹਵਾਲੇ ਕਰਨਾ, ਪੁਲਿਸ ਦੀ ਕਾਰਵਾਈ ਪੁਲਿਸ ਆਪਣੇ ਆਪ ਕਰੇਗੀ। ਸੋ ਸਾਡੇ ਵੱਲੋਂ ਵਲੰਟੀਅਰਸ ਵੀ, ਲੇਡੀਜ਼ ਵੀ, ਜੈਂਟਸ ਵੀ, ਮੁੰਡੇ ਵੀ, ਸਾਰੇ ਜਿਹੜੇ ਪੁਖਤਾ ਪ੍ਰਬੰਧ ਉਹ ਕੀਤੇ ਹੋਏ ਨੇ।
ਮੈਂ ਭਾਈ ਸ਼ੁਰੂਆਤ ਕੀਤੀ ਸੀ ਵੀ ਕਈ ਪਿੰਡਾਂ ਨੂੰ ਉਜਾੜ ਕੇ ਸ਼ਹਿਰ ਵਸਿਆ chandigarh, ਤੇ ਵੈਸੇ ਵੀ ਜਿਹੜੀ ਇੱਕ ਧਾਰਨਾ ਬਣੀ ਹੋਈ ਹੈ ਵੀ ਸ਼ਹਿਰਾਂ ਦੇ ਲੋਕਾਂ ਨੂੰ ਪਿੰਡਾਂ ਦੇ ਜਿਹੜੇ ਲੋਕ ਨੇ ਜਾਂ ਖਾਸ ਕਰਕੇ ਕਿਸਾਨ ਨੇ ਉਹਨਾਂ ਦੀਆਂ ਮੁਸੀਬਤਾਂ ਨਾਲ ਕੀ, ਪਰ ਸ਼ਾਇਦ ਜਿਹੜੀ ਇਹ mahapanchayat ਹੈ ਉਹ ਇਸ ਧਾਰਨਾ ਨੂੰ ਬਦਲੇਗੀ।
ਪਹਿਲਾਂ ਤਾਂ ਵੀਰ ਜੀ, ਜਿਹੜੀ ਤੁਸੀਂ ਪਹਿਲਾਂ ਚਾਰ ਲਾਈਨਾਂ ਬੋਲੀਆਂ ਸੀਗੀਆਂ ਜੀ, ਆਪਣੇ ਦਿਲ 'ਤੇ ਧਾ ਕਰ ਗਈਆਂ ਨੇ ਜੀ ਉਹ, ਵੀ ਇੱਕ chandigarh ਸ਼ਹਿਰ ਪਿੰਡਾਂ ਦਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਸੀ, ਉਹਨੂੰ ਉਜਾੜ ਕੇ ਉਹਦੀ ਹਿੱਕ 'ਤੇ ਇਹ chandigarh ਸ਼ਹਿਰ ਵਸਾਇਆ ਗਿਆ ਜੀ। chandigarh ਦੇ ਜਿਹੜੇ ਵਸਨੀਕ ਨੇ ਜੀ, ਜਿਨ੍ਹਾਂ ਨੂੰ ਆਪਾਂ ਪੱਥਰ ਦਾ ਸ਼ਹਿਰ ਕਹਿੰਦੇ ਹਾਂ, ਉਹਨਾਂ ਦੇ ਕਿਤੇ ਨਾ ਕਿਤੋਂ ਦਿਲ ਦੇ ਵਿੱਚ ਹੁਣ ਅਫਸਰਸ਼ਾਹੀ ਸ਼ਹਿਰ ਹੈ ਜੀ ਇਹ, ਪਰ ਉਹ ਅੱਗੇ ਨਹੀਂ ਆ ਸਕਦੇ, ਪਰ ਉਹਨਾਂ ਦੇ ਦਿਲ ਦੇ ਵਿੱਚ ਧਾਹ ਹੈ ਇਹ ਵੀ ਜਿਹੜੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਨਾਲ ਗਲਤ ਹੋ ਰਿਹਾ, ਉਹ ਚਾਹੇ ਅੱਗੇ ਚਾਹੇ ਪਿੱਛੋਂ, ਉਹਨਾਂ ਦਾ ਸਾਨੂੰ ਪੂਰਨ ਹੰਗਾਰਾ ਨੇ ਜੀ, ਉਹ ਦਿਲੋਂ ਸਾਡੇ ਨਾਲ ਨੇ ਜੀ, ਚਾਹੇ ਉਹ ਅੱਗੇ ਨਹੀਂ ਆਉਣਾ ਚਾਹੁੰਦੇ, ਪਰ ਉਹਨਾਂ ਦੀ ਸਪੋਰਟ ਸਾਨੂੰ ਪੂਰੀ ਹੈ ਜੀ।
ਸਪੋਰਟ ਪੂਰੀ ਹੈ ਬਿਲਕੁਲ। ਮਤਲਬ ਭਾਜੀ ਦੀ ਗੱਲ ਹੈ ਵੀ ਬੇਸ਼ੱਕ ਪੱਥਰਾਂ ਦਾ ਸ਼ਹਿਰ ਹੈ, ਰੌਕ ਗਾਰਡਨ ਬੜਾ ਫੇਮਸ ਹੈ ਇੱਥੇ ਦਾ, ਪਰ ਪੱਥਰਾਂ ਦੇ ਸ਼ਹਿਰ ਵਿੱਚ ਰਹਿੰਦੇ ਤਾਂ ਇਨਸਾਨ ਨੇ, ਇਨਸਾਨਾਂ ਦੇ ਵਿੱਚ ਵੀ ਦਿਲ ਵਸਦਾ ਹੈ। ਤੇ ਭਾਜੀ ਕਿੰਨੇ ਕੁ ਪਿੰਡ ਜਿਹੜੇ chandigarh ਦੇ ਆਲੇ ਦੁਆਲੇ ਪੈਂਦੇ ਨੇ?
chandigarh ਦੇ ਪਿੰਡ ਦੇ ਵਿੱਚ 23 ਪਿੰਡ ਜਿਹੜੇ ਹੁਣ MC ਦੇ ਵਿੱਚ ਮਰਜ ਹੋਏ ਨੇ। ਪਹਿਲਾਂ 66 ਦੇ ਵਿੱਚ ਕਾਫੀ 28 ਪਿੰਡ ਪਹਿਲਾਂ ਉਜਾੜ ਕੇ chandigarh ਬਣਿਆ, ਬਟ ਹੁਣ 2 ਸਾਲ ਪਹਿਲਾਂ MC ਦੇ ਵਿੱਚ ਜਿਹੜੇ ਸਾਡੇ ਰਹਿੰਦੇ ਪਿੰਡ ਸੀਗੇ chandigarh ਦੇ, ਉਹ ਵੀ ਇਹਨਾਂ ਨੇ ਸ਼ਾਮਲ ਕਰ ਲਏ ਅਤੇ ਹੁਣ ਨੈਕਸਟ ਦਸੰਬਰ ਦੇ ਵਿੱਚ MC ਦੇ ਇਲੈਕਸ਼ਨ ਹੋਣਗੇ ਅਤੇ ਉਹ ਹੁਣ ਬਹੁਤ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਨੂੰ। ਅਤੇ ਉਹ ਸਾਡੇ ਜਿਹੜੀ ਪੇਂਡੂ ਸੰਘਰਸ਼ ਕਮੇਟੀ ਬਣੀ ਹੈ, ਉਹ ਸਾਡੇ ਨਾਲ ਪੂਰਜੋਰ ਸਾਡਾ ਸਹਿਯੋਗ ਦੇ ਰਹੀ ਹੈ, ਜੋ ਅਸੀਂ mahapanchayat ਉਲੀਕ ਰਹੇ ਹਾਂ। ਐਜ਼ ਵੈਲ ਐਜ਼ ਨਾਲ ਸਾਡੇ ਜਿਹੜੇ ਮੋਹਾਲੀ ਦੇ ਪਿੰਡ ਨੇ, ਇੱਧਰ ਕੰਢੀ ਏਰੀਆ ਸਿਉਂਕ ਪੜਛ ਜੋ ਕਿ ਬੱਦੀ ਨੂੰ ਲੱਗਦਾ ਹੈ, ਉਹ ਸਾਰੇ ਆਪਣਾ ਸਾਥ ਦੇ ਰਹੇ ਨੇ। ਅਸੀਂ ਕੱਲ੍ਹ ਉੱਥੇ ਪਿੰਡਾਂ 'ਚ ਜਾ ਕੇ ਅਨਾਉਂਸਮੈਂਟਾਂ ਕਰਾ ਕੇ ਆਏ, ਜਿਹੜੇ ਮੋਹਤਬਰ ਬੰਦੇ ਹੈ ਉਹਨਾਂ ਨੂੰ ਆਪਣੇ ਪੋਸਟਰ ਵਗੈਰਾ ਦੇ ਕੇ ਆਏ ਹੈ। ਅਤੇ ਸਮਰਾਲੇ ਵੱਲ ਸਾਡੀ ਜ਼ਮੀਨ ਹੈ, ਅਸੀਂ ਆਪਣਾ ਉੱਧਰ ਨੂੰ ਗਏ ਸੀਗੇ, ਉੱਧਰ ਵੀ ਅੱਜ ਬ੍ਰਦਰ ਹੁਣੀ ਜਾ ਕੇ ਅਨਾਉਂਸ ਕਰਕੇ ਆਏ ਹਾਂ। ਕਾਲਜ ਅਸੀਂ ਇੱਧਰ ਰੋਪੜ ਵੱਲ ਬਹੁਤ ਪ੍ਰਚਾਰ ਕੀਤਾ ਇਹਦੇ ਲਈ।
ਪੂਰਾ ਸੱਦਾ ਦਿੱਤਾ ਜਾ ਰਿਹਾ। ਤੇ ਜਿਹੜੇ ਪਿੰਡ ਤੁਸੀਂ ਕਹਿ ਰਹੇ ਹੋ 23 ਹੁਣੀ ਮਰਜ ਹੋਏ ਨੇ MC ਦੇ ਵਿੱਚ chandigarh ਦੇ, ਤੇ ਉਹ ਉਹਨਾਂ ਪਿੰਡਾਂ 'ਚ ਕਿਵੇਂ ਦਾ ਤੁਹਾਨੂੰ ਜੋਸ਼ ਦੇਖਣ ਨੂੰ ਮਿਲ ਰਿਹਾ?
ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ। ਹੁਣ ਖੁੱਡੇ ਲਾਹੌਰੇ ਤੋਂ ਰੋਜ਼ ਇੱਕ ਟਰੈਲੀ ਭਰ ਕੇ ਮਟਕਾ ਚੌਂਕ ਤੇ ਆਉਂਦੀ, ਖੁੱਡਾ ਲਸ਼ੇਰ ਤੋਂ ਆਉਂਦੀ, ਸਾਡੇ ਪਿੰਡ ਧਨਾਸ ਤੋਂ, ਯਾਨੀ ਕਿ ਜਿਹੜੇ ਹੋਰ ਪਿੰਡ ਨੇ ਜਿਨ੍ਹਾਂ ਨੂੰ ਆਪ ਮੁਹਾਰੇ ਨੇੜੇ ਜਗ੍ਹਾ ਮਿਲਦੀ ਹੈ, ਲਾਈਟ ਚੌਂਕ ਮਿਲਦਾ, ਉੱਥੇ ਖੜ੍ਹਦੇ ਨੇ। ਯਾਨੀ ਕਿ ਜਿਹੜੇ ਇੱਧਰ ਵਾਲੇ ਏਰੀਏ ਦੇ ਪਿੰਡ ਨੇ ਉਹ ਸਾਰੇ ਰੋਜ਼ ਰਾਤ ਨੂੰ ਸ਼ਾਮੀ ਤੁਸੀਂ 7 ਵਜੇ ਆ ਕੇ ਮਟਕਾ ਚੌਂਕ ਦੇ ਮਾਹੌਲ ਦੇਖਿਓ ਕਿਵੇਂ ਲੋਕ ਆਪ ਮੁਹਾਰੇ ਛੋਟੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ 80 80 85 85 ਸਾਲ ਤੱਕ ਦੇ ਬਜ਼ੁਰਗ ਇੱਥੇ ਆਪ ਮੁਹਾਰੇ ਆ ਕੇ ਖੜ੍ਹਦੇ ਨੇ।
ਬਿਲਕੁਲ, ਕਿਉਂਕਿ ਪਿਆਰ ਹੈ ਤੇ ਆਪ ਕਿਸਾਨੀ ਕਿੱਤੇ ਨਾਲ ਜੁੜੇ ਵੀ ਹੋਏ ਨੇ। ਮੈਂ ਤਾਂ ਪਰਸਨਲੀ ਜਾਣਦਾ ਪਰਮਿੰਦਰ ਸੰਧੂ ਜੀ ਨੂੰ, ਤੇ ਪ੍ਰਤੀਕ, ਤੁਸੀਂ ਕਿਉਂਕਿ ਸਿੰਗਰ ਵੀ ਹੋ, ਮੈਂ ਚਾਹਾਂਗਾ ਤੁਸੀਂ ਦਰਸ਼ਕਾਂ ਲਈ ਕੁਝ, ਕਿਸਾਨਾਂ ਦੇ ਲਈ ਕੁਝ ਜੇ ਦੋ ਬੋਲ ਸੁਣਾ ਸਕੋ।
ਮੈਂ ਜ਼ਰੂਰ, ਮੈਂ ਇੱਕ ਗੀਤ ਲਿਖਿਆ, ਉਹ ਅਸੀਂ ਹੁਣ ਪਲਾਨ ਵੀ ਕਰ ਰਹੇ ਹਾਂ। ਸੋ ਮੈਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕੀਤੀ ਹੈ ਇੱਕ। ਮੈਂ ਗਾ ਨਹੀਂ ਸਕਦਾ ਹਲੇ, ਮੈਂ ਸਿਰਫ ਤੁਹਾਨੂੰ ਬੋਲ ਕੇ ਸੁਣਾਊਂਗਾ ਕਿ ਸ਼ਹੀਦਾਂ ਦੀ ਹੈ ਅੱਜ ਇੱਕ ਮਾਂ ਬੋਲਦੀ, ਸ਼ਹਾਦਤਾਂ ਦੀ ਯਾਦ ਕਰ ਉਹ ਥਾਂ ਬੋਲਦੀ। ਸ਼ਹੀਦਾਂ ਦੀ ਆ ਅੱਜ ਇੱਕ ਮਾਂ ਬੋਲਦੀ, ਸ਼ਹਾਦਤਾਂ ਦੀ ਯਾਦ ਕਰ ਉਹ ਥਾਂ ਬੋਲਦੀ। ਪੂਰੇ ਜਜ਼ਬੇ ਦੇ ਨਾਲ ਉਹ ਤਾਂ ਗਿਆ ਸੀ, ਕੁਝ ਵੱਖਰਾ ਜਿਹਾ ਕਰ ਅਹਿਸਾਸ ਮੁੜੀ ਐ। ਤੁਸੀਂ ਪੁੱਤ ਹੱਕ ਲੈ ਕੇ ਮੁੜੇ ਹੋ ਦਿੱਲੀ ਤੋਂ, ਕੀ ਹੋਇਆ ਮੇਰੇ ਪੁੱਤ ਦੀ ਜੇ ਲਾਸ਼ ਮੁੜੀ ਐ, ਕੀ ਹੋਇਆ ਮੇਰੇ ਪੁੱਤ ਦੀ ਜੇ ਲਾਸ਼ ਮੁੜੀ ਐ। ਸ਼ਹੀਦਾਂ ਦੀ ਅੱਜ ਇੱਕ ਮਾਂ ਬੋਲਦੀ।
ਬਹੁਤ ਮਗੀ ਵੈਸੇ ਕਹਿੰਦੇ ਵੀ ਜਿਹੜਾ ਦਰਦ ਹੁੰਦਾ ਹੈ ਨਾ, ਉਸ ਨੂੰ ਬਿਆਨ ਕਰਨ ਦੇ ਲਈ ਸ਼ਬਦ ਨਹੀਂ ਹੁੰਦੇ, ਪਰ ਬਹੁਤ ਸੋਹਣਾ ਸ਼ਬਦਾਂ ਦੇ ਵਿੱਚ ਪਰੋਇਆ ਹੈ ਅਹਿਸਾਸਾਂ ਨੂੰ ਪ੍ਰਤੀਕ ਮਾਨ ਨੇ। ਤੇ 20 ਤਰੀਕ ਨੂੰ mahapanchayat chandigarh ਦੇ ਵਿੱਚ ਹੋਵੇਗੀ, ਉਸ ਸ਼ਹਿਰ ਦੇ ਵਿੱਚ ਜਿਸ ਨੂੰ ਖੂਬਸੂਰਤ ਸ਼ਹਿਰ ਕਿਹਾ ਜਾਂਦਾ ਹੈ, ਸਿਟੀ ਬਿਊਟੀਫੁਲ। ਤੇ ਬੇਸ਼ੱਕ ਇਹ ਸ਼ਹਿਰ ਹੈ, ਪਰ ਇੱਥੇ ਵਸਦੇ ਪਿੰਡਾਂ ਵਾਲੇ ਹੀ ਨੇ ਉਹ ਲੋਕ ਜਿਨ੍ਹਾਂ ਦਾ ਪਿਛੋਕੜ ਕਿਸਾਨਾਂ ਦੇ ਨਾਲ, ਮਿੱਟੀ ਦੇ ਨਾਲ ਜੁੜਿਆ ਹੋਇਆ ਹੈ। ਕੈਮਰਾ ਪਰਸਨ ਮਨੋਜ ਦੇ ਨਾਲ ਠਾਕੁਰ ਅਮਨਦੀਪ ਸਿੰਘ, The Khabarsaar, Chandigarh.